ਅੱਜ ਪਟਿਆਲਾ ਵਿਖੇ ਭਾਸ਼ਾ ਵਿਭਾਗ ਦਾ ਜਿਹੜਾ ਸਮਾਪਤੀ ਸਮਾਰੋਹ ਹੈ, ਹਰ ਸਾਲ ਨਵੰਬਰ ਜਿਹੜਾ ਅਸੀਂ ਭਾਸ਼ਾ ਵਿਭਾਗ ਵੱਲੋਂ ਇਹ ਮਾਂ ਦਿਵਸ ਮਨਾਇਆ ਜਾਂਦਾ। ਅੱਜ ਉਸ ਦਾ ਜਿਹੜਾ ਸਮਾਪਤੀ ਸਮਾਰੋਹ ਹੈ, ਜਿਸ ਦੇ ਵਿੱਚ ਸਾਡੇ ਕਈ ਲੇਖਕਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਤੇ ਵੱਖ-ਵੱਖ ਸਕੂਲਾਂ ਦੇ ਬੱਚੇ, ਖਾਸ ਕਰਕੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਆਏ ਸੀ ਤੇ ਬਹੁਤ ਵਧੀਆ ਇਹ ਜਿਹੜਾ ਸਮਾਗਮ ਹੋਇਆ। ਮੈਂ ਆਪ ਸਭ ਨੂੰ ਇਹੀ ਬੇਨਤੀ ਕਰਦਾ ਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਮੰਨਿਆ ਕਿ ਸੋਸ਼ਲ ਮੀਡੀਆ ਤੋਂ ਵੀ ਹੁਣ ਤਾਂ ਅਸੀਂ ਅੱਗੇ ਵੱਧ ਚੁੱਕੇ ਹਾਂ। ਹੁਣ ਤਾਂ ਰੀਲਾਂ ਦਾ 30 ਸੈਕਿੰਡ, 90 ਸੈਕਿੰਡ, 60 ਸੈਕਿੰਡ ਵਾਲੇ ਯੁੱਗ ਵਿੱਚ ਜੀ ਰਹੇ ਹਾਂ, ਪਰ ਉਸ ਯੁੱਗ 'ਚ ਵੀ ਅਸੀਂ ਜਿਹੜਾ ਸਾਡਾ ਸਭ ਤੋਂ ਵਧੀਆ ਦੋਸਤ ਹੈ, ਉਹ ਕਿਤਾਬ ਹੈ। ਤੁਸੀਂ ਹਮੇਸ਼ਾ ਦੇਖਿਆ ਹੋਊਗਾ ਕਿ ਸੋਸ਼ਲ ਮੀਡੀਆ ਦੇ ਬਾਰੇ ਆਪਾਂ ਕਹਿੰਦੇ ਕਿੰਨੇ ਉਹਦੇ ਔਗੁਣ ਹੈ, ਪਰ ਕਦੀ ਕਿਸੇ ਤੋਂ ਇਹ ਨਹੀਂ ਸੁਣਿਆ ਹੋਊਗਾ ਕਿ ਕਿਤਾਬ ਪੜ੍ਹਨ ਦਾ ਕੋਈ ਔਗੁਣ। ਕਿਤਾਬ ਪੜ੍ਹਨ ਦੇ ਸਿਰਫ ਗੁਣ ਹੀ ਗੁਣ ਹੈ ਤੇ ਆਪਾਂ ਆਪਣੀ ਕਿਤਾਬਾਂ ਨਾਲ ਜੁੜੀਏ। ਤੇ ਖਾਸ ਕਰਕੇ ਭਾਸ਼ਾ ਵਿਭਾਗ ਇੱਕ ਇੱਦਾਂ ਦੀ ਸੰਸਥਾ ਹੈ ਜਿਸ ਦੀ ਬਹੁਤ ਵੱਡੀ ਦੇਣ ਸਿਰਫ ਪੰਜਾਬੀ ਇਤਿਹਾਸ ਜਾਂ ਸਾਡੇ ਸਾਹਿਤ ਨੂੰ ਜਾਂ ਫਿਰ ਸਾਡੇ ਜਿਹੜੀ ਸਿੱਖ ਹਿਸਟਰੀ ਦੇ ਇਲਾਵਾ ਪੂਰੀ ਦੁਨੀਆ ਦਾ ਜਿਹੜਾ ਬੈਸਟ ਸਾਹਿਤ ਹੈ, ਉਹ ਇਸ ਸੰਸਥਾ ਨੇ ਉਸ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ, ਅਨੁਵਾਦ ਕਰਕੇ ਜਿਹੜੇ ਆ ਉਹ ਪੇਸ਼ ਕੀਤਾ ਪੰਜਾਬੀਆਂ ਦੇ ਲਈ। ਤੇ ਇਹ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਹੈ ਕਿ ਅਸੀਂ ਭਾਸ਼ਾ ਵਿਭਾਗ ਦੇ ਨਾਲ ਜੁੜੀਏ। ਤੇ ਜਿਸ ਉਰਦੂ, ਹਿੰਦੀ, ਸੰਸਕ੍ਰਿਤ ਵੀ ਜੀ ਸਾਡੀ ਇਹ ਵੀ ਭਾਸ਼ਾਵਾਂ ਨੇ, ਪਰ ਮਾਂ ਬੋਲੀ ਹਮੇਸ਼ਾ ਸਭ ਤੋਂ ਪ੍ਰਥਮ ਹੈ। ਤੇ ਪਰ ਪੰਜਾਬ ਦੇ ਵਿੱਚ ਜਿਹੜੀ ਸਾਡੀਆਂ ਹੋਰ ਵੀ ਭਾਸ਼ਾਵਾਂ ਹੈ, ਭਾਸ਼ਾ ਵਿਭਾਗ ਹਿੰਦੀ ਦੇ ਉੱਤੇ ਵੀ ਕੰਮ ਕਰਦਾ, ਉਰਦੂ ਦੇ ਉੱਤੇ ਵੀ ਕੰਮ ਕਰਦਾ, ਸੰਸਕ੍ਰਿਤ ਤੇ ਵੀ ਕੰਮ ਕਰਦਾ। ਤੇ ਇਹੀ ਹੈ ਕਿ ਜੀ ਤੁਸੀਂ ਸਭ ਇਸ ਸੰਸਥਾ ਦੇ ਨਾਲ ਜ਼ਰੂਰ ਜ਼ਰੂਰ ਜੁੜੋ। ਬਹੁਤ ਧੰਨਵਾਦ ਆਪ ਸਭ ਦਾ। ਮੈਂ ਦੇਖੋ ਜੀ, ਅੱਜ ਮੈਂ ਭਾਸ਼ਾ ਵਿਭਾਗ ਦੇ ਇਸ ਸਮਾਗਮ ਤੇ ਆਇਆ, ਤੁਹਾਡੇ ਸ਼ਹਿਰ 'ਚ ਆਇਆ। ਤੇ ਦੂਜੀ ਗੱਲ ਇਹ ਹੈ ਕਿ ਜੋ ਮੇਰਾ ਡੋਮੇਨ ਨਹੀਂ ਹੈ, ਮੇਰੀ ਹਮੇਸ਼ਾ ਤੋਂ ਆਦਤ, ਤੁਸੀਂ ਅੱਗੇ ਵੀ ਦੇਖਿਆ ਰਹੂਗਾ, ਤੁਸੀਂ ਮੇਰੇ ਮਹਿਕਮਿਆਂ ਸੰਬੰਧਿਤ, ਚਾਹੇ ਉਹ ਸਿੱਖਿਆ ਵਿਭਾਗ ਹੈ, ਉਹਦੇ ਸੰਬੰਧਿਤ ਹੈ, ਜ਼ਰੂਰ ਕੋਈ ਪੁੱਛ ਸਕਦੇ ਹੋ। ਜਿੰਨੀ ਕੁ ਮੇਰੀ ਜਾਣਕਾਰੀ ਹੈ, ਜੋ ਤੁਸੀਂ ਪ੍ਰਸ਼ਨ ਪੁੱਛਿਆ ਕਿ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਜਿਹੜੇ ਆ ਉਸ ਦੇ ਨਿਰਦੇਸ਼ਾਂ ਦੇ ਉੱਤੇ ਹੋ ਰਹੀ ਹੈ। ਇਹ ਇਸ਼ੂ ਪਰ ਆਲਰੇਡੀ ਸਰਕਾਰ ਦੇ ਧਿਆਨ 'ਚ ਹੈ, ਜ਼ਰੂਰ।
ਸਿੱਖਿਆ ਦੀ ਗੱਲ ਕੀਤੀ ਹੈ, ਕਈ
ਮੈਂ ਦੋਸਤ ਹਮੇਸ਼ਾ ਇਹ ਕਹਿੰਦਾ ਕਿ ਦੇਖੋ, ਪੰਜਾਬ ਦੇ ਵਿੱਚ ਲਗਭਗ 20,000 ਸਕੂਲ ਹੈ। 2022 ਦੇ ਵਿੱਚ ਜਦੋਂ ਇਹ ਜ਼ਿੰਮੇਵਾਰੀ ਆਪ ਸਭ ਨੇ ਸਾਨੂੰ ਸੌਂਪੀ ਤੇ ਮੇਰੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਜੀ ਨੇ ਸਿੱਖਿਆ ਮਹਿਕਮੇ ਦੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪਾਈ। ਪਹਿਲੀ ਗੱਲ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਉਹਨਾਂ ਦਾ ਧੰਨਵਾਦ। ਤੁਸੀਂ ਇਹ ਦੇਖੋ ਕਿ ਸਾਡੇ ਲਗਭਗ ਇੱਕ ਤਿਹਾਈ ਸਕੂਲ, 8-9 ਹਜ਼ਾਰ ਸਕੂਲ ਇੱਦਾਂ ਦਾ ਸੀ ਜਿਹਦੇ ਚਾਰ ਦੀਵਾਰੀ ਨਹੀਂ ਸੀ। ਲੱਖਾਂ ਦੀ ਤਾਦਾਦ 'ਚ ਬੱਚੇ ਜ਼ਮੀਨ ਤੇ ਬੈਠਦੇ ਸੀ, ਦਰੀਆਂ ਤੇ, ਉਹਨਾਂ ਦੇ ਬੈਠਣ ਲਈ ਫਰਨੀਚਰ ਨਹੀਂ ਸੀ। ਅੱਜ ਮੈਂ ਤੁਹਾਨੂੰ ਇਸ ਗੱਲ ਨਾਲ ਮਾਣ ਨਾਲ ਕਹਿ ਸਕਦਾ ਕਿ ਅਸੀਂ ਅੱਜ 8000 ਸਕੂਲਾਂ 'ਚ ਚਾਰ ਦੀਵਾਰੀ ਬਣਾਈ ਹੈ।
ਅੱਜ ਪੰਜਾਬ ਦਾ ਕੋਈ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ। 10,000 ਨਵੇਂ ਕਲਾਸਰੂਮ ਬਣਾਏ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਾਥਰੂਮ ਬਣਾਏ ਹੈ। ਅਸੀਂ 118 ਸਕੂਲ ਆਫ ਐਮੀਨੈਂਸ, ਜਿਨ੍ਹਾਂ ਦੇ ਵਿੱਚੋਂ ਲਗਭਗ 30 ਜਿਹੜੇ ਇਸ ਵਕਤ ਬਣ ਕੇ ਤਿਆਰ ਹੋ ਗਏ ਅਤੇ 15 ਦਾ ਉਦਘਾਟਨ ਹੋ ਗਿਆ, 15 ਦਾ ਅਗਲੇ 1-2 ਮਹੀਨੇ 'ਚ ਉਦਘਾਟਨ ਹੋ ਜਾਊਗਾ। ਸਰਕਾਰੀ ਸਕੂਲਾਂ 'ਚ ਬੱਸ ਸਰਵਿਸ, ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ, ਸਰਕਾਰੀ ਸਕੂਲਾਂ 'ਚ ਵਾਈਫਾਈ, ਸਰਕਾਰੀ ਸਕੂਲਾਂ 'ਚ ਸਫਾਈ ਸੇਵਕ। ਜਿਹੜੀਆਂ ਕਿਤਾਬਾਂ ਪੁਸਤਕਾਂ ਸਤੰਬਰ ਅਕਤੂਬਰ 'ਚ ਮਿਲਦੀਆਂ ਸੀ, ਹੁਣ ਉਹ ਅਪ੍ਰੈਲ ਮਈ ਮਹੀਨੇ 'ਚ ਮਿਲ ਜਾਂਦੀਆਂ। ਜਿਹੜੀ ਵਰਦੀਆਂ ਨਵੰਬਰ ਦਸੰਬਰ ਆ ਜਾਂਦਾ ਸੀ, ਉਹ ਵਰਦੀਆਂ ਹੁਣ ਪਹਿਲੇ ਜਿਹੜਾ ਹੈ ਜੂਨ ਜੁਲਾਈ ਤੱਕ ਜਿਹੜੇ ਹੈ ਸਮਾਪਤ ਹੋ ਜਾਂਦੀਆਂ। ਇਸ ਤੋਂ ਇਲਾਵਾ ਅਸੀਂ ਆਪਣੇ ਟੀਚਰਸ ਟ੍ਰੇਨਿੰਗ ਦੇ ਉੱਤੇ ਆਪਣੇ ਅਧਿਆਪਕਾਂ ਨੂੰ, ਪਹਿਲੀ ਵਾਰੀ ਹੈ ਕਿ ਮੰਤਰੀ ਵਿਦੇਸ਼ ਦੌਰੇ ਤੇ ਨਹੀਂ ਜਾ ਰਹੇ, ਸਾਡੇ ਅਧਿਆਪਕ, ਅਸੀਂ ਆਪਣੇ ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, ਅਹਿਮਦਾਬਾਦ ਭੇਜਿਆ। ਇਹ ਸਾਰਾ ਕੰਮ ਤੁਸੀਂ ਆਪ, ਜੋ ਤੁਸੀਂ ਸਵਾਲ ਪੁੱਛਿਆ, ਜਿਹੜੀ ਵੀ ਲਿਸਟ ਰਹਿੰਦੀ ਹੈ ਤੁਹਾਡੇ ਕੋਲ ਵੀ, ਉਹ ਮੈਨੂੰ ਜ਼ਰੂਰ ਦੱਸੋ। ਅਸੀਂ ਇਹ ਰਲ ਮਿਲ ਕੇ ਹੀ ਹੋਣਾ ਕੰਮ। ਜਿੱਥੇ ਵੀ ਤੁਹਾਨੂੰ ਕੋਈ ਕਮੀ ਲੱਗਦੀ ਹੈ, ਉਹ ਅੱਜ ਮੈਂ ਆਖਾਂ ਜੇ ਮੈਂ ਸਾਰੇ ਸਕੂਲ ਠੀਕ ਕਰ ਤੇ ਨਹੀਂ, 20,000 ਸਕੂਲ ਇੱਕ ਲੰਬਾ ਸਫ਼ਰ ਹੈ, ਇੱਕ ਲੰਬਾ ਪੈਂਡਾ ਤੈਅ ਕਰਨਾ ਪੈਣਾ, ਪਰ ਅਸੀਂ ਕਮਿਟਡ ਹਾਂ। ਬਹੁਤ ਸੁਧਾਰ ਆਇਆ। ਤੁਸੀਂ ਜਾ ਕੇ ਸਕੂਲਾਂ 'ਚ ਦੇਖੋ, ਤੁਹਾਨੂੰ 10 ਸਕੂਲਾਂ ਦੇ ਵਿੱਚ ਕਿਸੇ ਵੀ ਪਾਸੇ ਤੁਸੀਂ ਕੋਈ ਵੀ 10 ਸਰਕਾਰੀ ਸਕੂਲ ਲੈ ਲਿਓ, ਤੁਹਾਨੂੰ 8 ਦੇ ਵਿੱਚ ਕੋਈ ਨਾ ਕੋਈ ਕੰਮ ਹੁੰਦਾ ਮਿਲੂਗਾ।